ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੰਨੀ ਕੁ ਗਲਤੀ ਜਿਹੜੀ ਹੈ ਜ਼ਰੂਰ ਹੈ ਕਿ ਉਹਨਾਂ ਨੂੰ ਉਸ ਵੇਲੇ ਜਿਹੜਾ ਗਬਨ ਜਿਹੜੇ ਦੋਸ਼ੀ ਆ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਸੀ। ਰਾਜਨੀਤੀ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ, ਦੋਨੇ ਧਿਰਾਂ ਹੀ ਰਾਜਨੀਤੀ ਕਰਨ ਦਾ ਯਤਨ ਕਰ ਰਹੀਆਂ, ਨਹੀਂ ਹੋਣੀ ਚਾਹੀਦੀ।
ਬਾਬਾ ਜੀ ਲੱਗ
ਉਹਨਾਂ ਨੂੰ ਉਸੇ ਵੇਲੇ ਪੁਲਿਸ ਕਾਰਵਾਈ ਲਈ ਜਿਹੜਾ ਉਹ ਹੱਥ ਅੱਗੇ ਵਧਾ ਦੇਣਾ ਚਾਹੀਦਾ ਸੀ। ਜਦੋਂ ਸਿੱਖ ਸੰਗਤਾਂ ਮੰਗ ਕਰਦੀਆਂ ਸੀ ਕਿ ਦੋਸ਼ੀਆਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਸਪੈਂਡ ਕਰਕੇ ਨਾ ਸਾਰਿਆ ਜਾਵੇ। ਜਿਹੜੇ ਜ਼ਿਆਦਾ ਕੁਐਸਚਨ ਸੀ ਉਹ ਮਰਿਆਦਾ ਨਾਲ ਸੰਬੰਧਿਤ ਹੀ ਸੀਗੇ ਤੇ ਬਹੁਤ ਵਧੀਆ ਗੱਲਬਾਤ ਹੀ ਹੋਈ ਹੈ। ਤੇ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਮਾਮਲਾ ਸੀਗਾ, ਜਿਹਦੀ Akal Takht Sahib ਵੱਲੋਂ ਪੜਤਾਲ ਕਰਵਾਈ ਗਈ ਸੀ, ਤੇ ਉਸ ਰਿਪੋਰਟ ਬਾਰੇ ਉਹਨਾਂ ਨੇ ਗੱਲ ਕੀਤੀ ਹੈ ਔਰ ਜ਼ਿਆਦਾ ਸਮਝ ਲਓ ਅੱਸੀ ਪਰਸੈਂਟ ਉਹਨਾਂ ਨੇ ਮਰਿਆਦਾ ਸੰਬੰਧੀ ਹੀ ਜਾਣਕਾਰੀਆਂ ਹਾਸਲ ਕੀਤੀਆਂ ਸੀ। ਬਾਕੀ ਉਹ ਜਿਹੜੀ ਟੈਕਨੀਕਲ ਜਿਹੜੀ ਕੋਈ ਹੈਗੀ ਗੱਲਬਾਤ ਜਿਹੜੀ ਹੈ ਉਹ ਸੀ।
ਤੁਹਾਨੂੰ ਹੁਣ ਤੱਕ ਦੀ ਜਾਂਚ ਦੌਰਾਨ ਕੀ ਲੱਗਦਾ ਹੈ ਜਿਹੜੇ ਤਿੰਨ ਸੌ ਅਠਾਈ ਲਾਪਤਾ ਸਰੂਪ ਨੇ?
ਲਾਪਤਾ ਨਹੀਂ ਹੈ, ਮਤਲਬ ਜਿਹੜੇ ਤਿੰਨ ਸੌ ਅਠਾਈ ਸਰੂਪ ਜਿਹੜੇ ਲੈਜ਼ਰਾਂ ਦੇ ਵਿੱਚ ਜਿਹੜੇ ਦਰਜ ਸੀਗੇ, ਲੇਕਿਨ ਸੱਚਖੰਡ ਪ੍ਰੈਸ ਦੇ ਵਿੱਚ ਜਿਹੜਾ ਸੱਚਖੰਡ ਹੈ ਉੱਥੇ ਉਸ ਬਾਵਨ ਸਰੂਪ ਨਹੀਂ ਸੀਗੇ। ਕਿਉਂ ਨਹੀਂ ਸੀਗੇ? ਕਿਉਂਕਿ ਉਹਨਾਂ ਦੀਆਂ ਭੇਟਾਵਾਂ ਜਿਹੜੀਆਂ ਹੈਗੀਆਂ ਉਹ ਸ਼੍ਰੋਮਣੀ ਕਮੇਟੀ ਦੇ ਖਾਤਿਆਂ 'ਚ ਜਮ੍ਹਾਂ ਨਹੀਂ ਸੀ ਹੋਈਆਂ। ਉਹਨੂੰ ਲੈ ਕੇ ਇਹ ਮਾਮਲਾ ਬਣਿਆ ਹੈਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੰਨੀ ਕੁ ਗਲਤੀ ਜਿਹੜੀ ਹੈ ਜ਼ਰੂਰ ਹੈ ਕਿ ਉਹਨਾਂ ਨੂੰ ਉਸ ਵੇਲੇ ਜਿਹੜਾ ਗਬਨ ਸੀ ਉਹਦੀ ਰਿਕਵਰੀ ਲਈ ਜਿਹੜੇ ਦੋਸ਼ੀ ਆ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਸੀ।
ਅੱਛਾ, ਜਿਸ ਤਰ੍ਹਾਂ ਤੁਸੀਂ
ਤੁਸੀਂ ਜਾਂਚ ਵੀ ਕੀਤੀ ਸੀ, ਪਰ ਇਹ ਜਾਂਚ ਨੂੰ ਕਿਵੇਂ ਦੇਖਦੇ ਹੋ?
ਇਹ ਉਸੇ ਜਾਂਚ ਨੂੰ ਆਧਾਰ ਬਣਾ ਕੇ ਚੱਲ ਰਹੇ ਸੀ।
ਤੁਹਾਡੇ ਸਮੇਂ ਦੇ ਵਿੱਚ ਤੁਸੀਂ ਜਿਹੜੀ ਜਾਂਚ ਕੀਤੀ ਸੀਗੀ ਉਸ ਦੇ ਵਿੱਚ
ਇਹ ਉਹਨੂੰ ਆਧਾਰ ਬਣਾ ਕੇ ਚੱਲ ਰਹੇ ਆ ਜੀ, ਉਹਨੂੰ ਕੋਈ ਇਹਨਾਂ ਨੇ ਕੰਡਮ ਨਹੀਂ ਕੀਤਾ ਹੈ।
ਅੱਛਾ, ਜਿਸ ਤਰ੍ਹਾਂ ਜਥੇਦਾਰ ਸਾਹਿਬ, ਜਿਸ ਤਰ੍ਹਾਂ ਅੱਜ ਤੁਹਾਡੇ ਤੋਂ ਐਸਆਈਟੀ ਤੁਹਾਡਾ ਸਵਾਲ ਜਵਾਬ ਕੀਤੇ ਹੈਗੇ ਆ, ਅ, ਕਿਸ ਪ੍ਰਕਾਰ ਤੁਹਾਡਾ ਸਵਾਲ ਜਵਾਬ ਕੀਤੇ ਤੇ ਤੁਸੀਂ ਕਿਸ
ਨਹੀਂ, ਇੱਦਾਂ ਦੇ ਕੋਈ ਸਵਾਲ ਜਵਾਬ ਨਹੀਂ, ਬਸ ਕੁਝ ਜਾਣਕਾਰੀਆਂ ਸੀ ਉਹਨਾਂ ਨੇ ਲਈਆਂ ਹੈਗੀਆਂ, ਕਿਉਂਕਿ ਕਈ ਵਾਰੀ ਜਿਹੜੇ ਮਰਿਆਦਾ ਦੀ ਜਾਣਕਾਰੀ ਨਹੀਂ ਹੁੰਦੀ, ਲੇਕਿਨ ਸਾਡਾ ਫੀਲਡ ਹੈ, ਅਸੀਂ ਪ੍ਰਚਾਰਕ ਹੈ ਤੇ ਅਸੀਂ ਉਹਨਾਂ ਨੂੰ ਜਾਣਕਾਰੀ ਦਿੱਤੀ ਜੀ।
ਇਹ ਇਸ ਮੁੱਦੇ ਨੂੰ ਲੈ ਕੇ ਜਥੇਦਾਰ ਜੀ, ਇਸ ਮੁੱਦੇ ਨੂੰ ਲੈ ਕੇ ਪੋਲੀਟੀਕਲ ਬੜਾ ਜਿਹੜਾ ਹੈਗਾ,
ਰਾਜਨੀਤੀ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ, ਦੋਨੇ ਧਿਰਾਂ ਹੀ ਰਾਜਨੀਤੀ ਕਰਨ ਦਾ ਯਤਨ ਕਰ ਰਹੀਆਂ, ਨਹੀਂ ਹੋਣੀ ਚਾਹੀਦੀ ਜੀ।
ਕੀ ਬਾਬਾ ਜੀ ਲੱਗਦਾ ਨਹੀਂ ਕਿ ਵੀ ਸ- ਜਿਸ ਤਰੀਕੇ ਦਾ ਸਮਾਂ ਚੱਲ ਰਿਹਾ ਹੈਗਾ ਔਰ ਇਸੇ ਨੂੰ ਪੋਲੀਟੀਕਲ ਦੇ ਆਧਾਰ ਦੇ ਉੱਤੇ ਹੀ ਸਾਰੀ ਚੀਜ਼ਾਂ ਨੂੰ ਜਾਂਚ ਤੇਜ਼ ਹੋਈ ਦੇਖੀ
ਨਹੀਂ, ਇਹਦੇ 'ਚ ਰਾਜਨੀਤੀ ਨਹੀਂ ਹੋਣੀ ਚਾਹੀਦੀ ਜੀ। ਪਰ ਮੰਦਭਾਗੀ ਗੱਲ ਹੈ, ਬਰਗਾੜੀ ਵਾਲਾ ਮੁੱਦਾ ਹੈ ਜਾਂ ਬੁਰਜ ਜਵਾਹਰ ਸਿੰਘ ਵਾਲਾ ਮਸਲਾ ਹੈ, ਇਹਨਾਂ ਸਾਰੇ ਮਸਲਿਆਂ ਦੇ ਉੱਤੇ ਜਦੋਂ ਰਾਜਨੀਤੀ ਹੋਣ ਲੱਗ ਜਾਂਦੀ ਹੈ ਨਾ ਤੇ ਫਿਰ ਮਾਮਲਾ ਜਿਹੜਾ ਕਿਸੇ ਸਿਰੇ ਨਹੀਂ ਲੱਗਦਾ, ਉਹ ਅਧੂਰਾ ਰਹਿ ਜਾਂਦਾ ਜੀ।
ਕੀ ਲੱਗਦਾ ਜਦੋਂ ਲਾਪਤਾ ਹੋਏ ਸੀ ਉਸ ਸਮੇਂ ਰਾਜਨੀਤੀ ਹੋਈ ਹੈ?
ਅੱਛਾ, ਜਿਸ ਤਰ੍ਹਾਂ।
ਇਹ ਬੁਰਜ ਜਵਾਹਰ ਸਿੰਘ ਵਾਲਾ ਨਹੀਂ, ਉਦੋਂ ਉਹਨੂੰ ਆਪਾਂ ਰਾਜਨੀਤੀ ਉਹ ਐਸਜੀਪੀਸੀ ਦੀ ਜਿਹੜੀ ਹੈ ਇੱਕ ਕਿਸਮ ਦੀ ਮੈਂ ਸਮਝਦਾ ਉਸ ਵੇਲੇ ਅਣਗਹਿਲੀ ਹੈ ਕਿ ਉਹਨਾਂ ਨੂੰ ਉਸੇ ਵੇਲੇ ਪੁਲਿਸ ਕਾਰਵਾਈ ਲਈ ਜਿਹੜਾ ਉਹ ਹੱਥ ਅੱਗੇ ਵਧਾ ਦੇਣਾ ਚਾਹੀਦਾ ਸੀ।
ਨਹੀਂ, ਜੋ ਸਰੂਪ।
ਜਦੋਂ ਸਿੱਖ ਸੰਗਤਾਂ ਮੰਗ ਕਰਦੀਆਂ ਸੀ ਕਿ ਦੋਸ਼ੀਆਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਸਪੈਂਡ ਕਰਕੇ ਨਾ ਸਾਰਿਆ ਜਾਵੇ। ਫਰਜ਼ ਕਰੋ ਵੀ ਕੋਈ ਕਿਸੇ ਮਹਿਕਮੇ ਦੇ ਵਿੱਚ ਕੋਈ ਦਸ ਲੱਖ ਦਾ ਗਬਨ ਕਰ ਜਾਂਦਾ ਤੇ ਉਹਦੇ ਤੋਂ ਦਸ ਲੱਖ ਦੀ ਰਿਕਵਰੀ ਲਈ ਮਹਿਕਮਾ ਪੁਲਿਸ ਕੋਲ ਤਾਂ ਜਾਂਦਾ ਹੀ ਹੈ ਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਣਾ ਚਾਹੀਦਾ ਸੀ।
ਹੁਣ ਤੱਕ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਜਥੇਦਾਰ, ਤੁਸੀਂ ਤੁਸੀਂ ਹਮੇਸ਼ਾ ਐਸਜੀਪੀਸੀ ਨੂੰ ਰਾਜਨੀਤੀ ਨਾਲ ਜੋੜਿਆ ਗਿਆ ਵੀ ਰਾਜਨੀਤੀ ਲੀਡਰਾਂ ਦੀ ਐਸਜੀਪੀਸੀ ਉਹਨਾਂ ਦੀ ਪਾਰਟੀ ਦੇ ਪ੍ਰਧਾਨ ਚੁਣੇ ਜਾਂਦੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਨਾਲੋਂ ਸਰਵਉੱਚ ਜਿਹੜਾ ਪਦਵੀ ਰੱਖਦਾ ਸਿਧਾਂਤਕ ਤੌਰ ਦੇ ਉੱਤੇ, ਪਰ ਹਕੀਕਤ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਬੌਣਾ ਬਣਾ ਦਿੱਤਾ ਗਿਆ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਉਹ ਸੁਪਰ ਸ਼ਕਤੀਮਾਨ ਬਣ ਗਿਆ ਔਰ Akal Takht ਦਾ ਜਥੇਦਾਰ ਜਿਹੜਾ ਹੈਗਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਵੀ ਥੱਲੇ ਕਰ ਦਿੱਤਾ ਗਿਆ। ਇਹ ਚੀਜ਼ਾਂ ਸਿੱਖ ਧਰਮ ਦੇ ਵਿੱਚ ਸੀ ਨਹੀਂ ਕਦੇ। ਰਿਕਾਰਡ ਦੀ ਇਹ ਮੰਗ ਕਰਦੇ ਨੇ, ਉਹਨਾਂ ਨੂੰ ਰਿਕਾਰਡ ਜਿਹੜਾ ਉਹ ਪ੍ਰੋਵਾਈਡ ਕਰਾਉਣਾ ਚਾਹੀਦਾ ਜੀ।
ਅੱਛਾ ਹਰਪ੍ਰੀਤ ਜੀ, ਜਿਸ
ਜਥੇਦਾਰ ਜੀ ਨੇ ਆਪਣਾ ਬਹੁਤ ਕੁਝ ਸਾਨੂੰ ਮਰਿਆਦਾ ਬਾਰੇ ਹੋਰ ਕਾਫੀ ਕੁਝ ਸਾਨੂੰ ਗੱਲਾਂ ਇਹਨਾਂ ਨੇ ਦੱਸੀਆਂ, ਪਲੱਸ ਜੋ ਸਾਨੂੰ ਹੋਰ ਆਪਣੀ ਤਫਤੀਸ਼ ਵੀ ਕੋਈ ਜ਼ਰੂਰੀ ਗੱਲਾਂ ਸੀਗੀਆਂ ਉਹ ਵੀ ਇਹਨਾਂ ਨੇ ਸਾਨੂੰ ਸੇਧ ਦਿੱਤੀ ਹੈ। ਸੋ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਰਿਹਾ ਇਹਨਾਂ ਦੇ ਇੱਥੇ ਆਉਣ ਨਾਲ।
ਕਿਸੇ ਤਰ੍ਹਾਂ ਦੇ ਕੋਈ ਡਾਕੂਮੈਂਟਸ ਵੀ ਉਪਲਬਧ ਕਰਾਏ ਗਏ ਨੇ?
ਨਹੀਂ ਜੀ, ਨਹੀਂ ਨਹੀਂ, ਉਹ ਤਾਂ ਡਾਕੂਮੈਂਟਸ ਸਾਰੇ ਦੇਖੋ ਐਸਜੀਪੀਸੀ ਤੋਂ ਲਵਾਂਗੇ, ਬਟ ਇਹਨਾਂ ਨੇ ਵੈਸੇ ਸਾਨੂੰ ਕਾਫੀ, ਕਿਉਂਕਿ ਖੁਦ ਬੜਾ ਲੰਮਾ ਸਮਾਂ ਉੱਥੇ ਰਹੇ ਨੇ, ਸਾਨੂੰ ਉਹਨਾਂ ਨੇ ਚੰਗੀ ਸੇਧ ਦਿੱਤੀ ਹੈ ਜੋ ਸਾਡੀ ਤਫਤੀਸ਼ ਕਾਫੀ ਜ਼ਿਆਦਾ ਕੰਮ ਆਊਗੀ।
ਹਾਂਜੀ, ਠੀਕ ਹੈ।
ਸਰ, ਜਿਸ ਤਰ੍ਹਾਂ ਹੁਣ ਤੁਸੀਂ ਅੱਜ ਆਏ ਹੈਗੇ ਹੋ, ਫਿਰ ਅ- ਅਗਲੇ ਵਾਰੀ ਹੋਰ ਦੂਜੀ ਵਾਰੀ ਆਉਣ ਦੀ ਸੰਭਾਵਨਾ ਵੀ ਹੈਗੀ ਹੈ ਜੀ?
ਦੇਖੋ, ਜੇ ਸਾਨੂੰ ਕੋਈ ਲੱਗਿਆ ਹੋਰ ਹੈ ਨਾ, ਫਿਰ ਅਸੀਂ ਜ਼ਰੂਰ ਇਹਨਾਂ ਕੋਲ ਆਵਾਂਗੇ। ਇਹਨਾਂ ਨੇ ਵੀ ਕਿਹਾ ਵੀ ਜਦੋਂ ਮਰਜ਼ੀ ਮੇਰੇ ਕੋਲ ਤੁਸੀਂ ਆ ਸਕਦੇ ਹੋ। ਹਾਂ, ਹੈਗਾ ਜੀ।
ਕਿ- ਕਿ ਸਹਿਯੋਗ ਦੌਰਾਨ ਕਿਸੇ ਜਿਹੇ ਕਿਸੇ ਤੁਹਾਡੇ ਵੱਲੋਂ ਜਿਹੜੇ ਹੈਗੇ ਆਪਦੇ ਵੱਲੋਂ ਸਵਾਲ ਕੀਤੇ ਗਏ ਸੀਗੇ?
ਇਹ ਇਕੱਲਾ
ਨਹੀਂ ਨਹੀਂ, ਉਹ ਤਾਂ ਦੇਖੋ ਇੱਕ ਤਫਤੀਸ਼ ਦੇ ਨਾਲ ਰਿਲੇਟਡ ਸੀ, ਕੁਝ ਗੱਲਾਂ ਸੀਗੀਆਂ, ਉਹ ਬਾਅਦ 'ਚ ਹਜੇ ਨਹੀਂ ਦੱਸ ਸਕਦੇ ਤੁਹਾਨੂੰ।
ਅੱਛਾ ਜੀ।
ਹਾਂ,
ਇਹ ਸਿਰਫ ਸਹਿਯੋਗ ਦਾ ਹਿੱਸਾ ਨੇ ਜਾਂ ਫਿਰ ਇਹਨਾਂ ਦੇ ਨਾਲ ਕੋਈ ਜੁੜੀ ਹੋਰ ਗੱਲਾਂ ਬਾਤਾਂ ਨੇ ਜਿਹੜੀਆਂ ਸਾਹਮਣੇ ਆਈਆਂ?
ਨਹੀਂ ਜੀ, ਬੇਸਿਕਲੀ ਸਹਿਯੋਗ ਤੋਂ, ਕਿਉਂਕਿ ਦੇਖੋ।